ਸਰਕਾਰ ਨੂੰ ਭਗਵਤ ਮਾਛਾ ਵੀ 익ਸਪੋਜ਼ ਕਰੂਗਾ ਅਜ ਤੱਕ ਕਿਸ ਨੇ ਕੀਤਾ ਨਹੀਂ ਜੋ ਕਚੀ ਨਹੀਂ ਚੋਰੀ ਹੁੰਦੀ ਹੈ ਉਹ ਕਵਰਡ ਆਪਰੇਸ਼ਨ ਸੇ ਇਹ ਗੱਲ ਨਾ ਛੋਪਾ ਰਸਤਮ ਬਣ ਜਿਦਾ ਮਤਾਂ ਨਾ ਲਗੇ ਇਹ ਲੋਕਾਂ ਦਾ ਬੇਫਕੂਫੀ ਉਸੇ ਤਰੀਕੇ ਨਾਲ ਬਣਾ ਤੁਸੀਂ ਦੇਖੋ ਕੀ ਪ੍ਰੋਜੈਕਸ਼ਨ ਹੈ ਕੱਲੇ ਬੈਂਕਾਂ ਤੋਂ ਜਿਹੜੇ ਲੋਨ ਲਏ ਉਹਦੀ ਪ੍ਰੋਜੈਕਸ਼ਨ ਔਰ ਕਹਿੰਦੇ ਆ ਵੀ ਪਹਿਲੇ ਸਾਲ ਅਸੀਂ 31000 ਕਰੋੜ ਚੱਕਿਆ ਮੈਂ ਦਾਅਵੇ ਨਾ ਕਹਿਣਾ ਕਿ ਇਹਨਾਂ ਨੇ ਜਿਹੜਾ ਬਜਟ ਅੱਜ ਪੇਸ਼ ਕੀਤਾ ਹੈ 2-3 ਪਹਿਲਾਂ ਉਹ ਪਹਿਲੇ ਸਾਲ 47200 ਕਰੋੜ ਰੁਪਏ ਦੂਸਰੇ ਸਾਲ 44000 44000 ਦੂਸਰੇ ਸਾਲ 44000 ਤੋਂ ਉੱਤੇ ਮਤਲਬ ਕਿ ਇਹਨਾਂ ਲੋਕਾਂ ਨੇ ਫੌਂਡਸ ਦੀ ਕਰਤੀ ਨੇ ਸਮਝੋ ਇਹਨਾਂ ਲੋਕਾਂ ਨੇ ਹੋਰ ਮੋਲਸ ਪਏ ਐ ਔਰ ਸਭ ਤੋਂ ਵੱਡੀ ਜਿਹੜੀ ਸ਼ਰਮਨਾਕ ਗੱਲ ਜਿਹੜੀ ਕਿ ਸਾਰੀਆਂ ਹੱਦਾਂ ਤੋੜਦੀ ਹੈ ਜਿਹੜੀ ਕਿ ਇਹ ਸਤਿਕਾਰ ਕਰਦੀ ਹੈ ਕਿ ਪੰਜਾਬ ਰੌਕ ਬਾਟਮ ਹੈ ਫਾਈਨੈਂਸ਼ੀਅਲ ਦੇ ਮਾਮਲੇ 'ਚ ਰੌਕ ਬਾਟਮ ਅਮਰੀਕਾ ਹੈ ਉਸਤਾਨ ਸ਼ਰਾ ਸੂਪਾ ਨੰਬਰ 1 ਸੀ ਔਰ ਰੌਕ ਬਾਟਮ ਹੈ ਡੈਟ ਜੀਡੀਪੀ ਰੇਸ਼ੋ ਡੈਟ ਜੀਡੀਪੀ ਰੇਸ਼ੋ ਦਾ ਜਿੱਥੇ ਤੱਕ ਉਹ ਹੈ ਨਾ ਤੇ ਆਰਬੀਆਈ ਕਹਿੰਦਾ ਹੈ ਵੀ ਡੈਟ ਜੀਡੀਪੀ ਰੇਸ਼ੋ ਦੀ 33% ਤੋਂ ਉੱਤੇ ਤੁਸੀਂ ਕਰਜ਼ਾ ਨਹੀਂ ਲੈ ਸਕਦੇ ਤੇ ਜੇ ਤੁਹਾਡੀ ਇਨਕਮ ਇੰਨੀ ਹੈ ਤੇ ਖਰਚੇ ਇੰਨੇ ਹਨ ਉਹਨੂੰ ਆਪਾਂ ਕਹਿੰਦੇ ਫਿਸਕਲ ਡੈਫਿਸਟ ਕਿਉਂਕਿ ਉਹ 3.5% GDP ਜਿੰਨੀ ਹੈ ਉਸ ਤੋਂ ਵੱਧ ਨਹੀਂ ਲੈ ਸਕਦੇ ਹਜ਼ੂਰ ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ ਇਹਨਾਂ ਨੇ ਪੰਜਾਬ ਰਿਸਪੌਂਸਿਬਿਲਟੀ ਐਂਡ ਬਜਟ ਮੈਨੇਜਮੈਂਟ ਮੈਨੇਜਮੈਂਟ ਦੀ ਅਮੈਂਡਮੈਂਟਾਂ ਕਿੱਥੇ ਦੋ ਵੀ ਹੁਣ ਸਾਨੂੰ ਜਿੰਨਾ ਮਰਜ਼ੀ ਕਰਜ਼ਾ ਲਈ ਹੈ एक किसी को नहीं दस देहा देखो दंजाब रिस्पॉन्सिबिलिटी एंड बजट मैनेजमेंट अमेंडमेंट टू जीरो टू थ्री ठीक है शेमलेसली मैं अनफोर्सी डिमांड ऑफ स्टेट गवर्नमेंट अराइजिंग आउट ऑफ इंटरनल डिस्टर्बेंस अदर एक्सैप्शनल ग्राउंड टू इनहैस देर लोन To enhance their loan limit and debt to gdp ratio as specified by the finance commission of india ਇਹਨੂੰ ਤੋੜਦੇ ਆਂ ਸੀ ਜਿੰਨਾ ਮਰਜ਼ੀ ਕਰ ਜਾ ਚੁੱਕੀ ਐ ਤੇ ਵਾਪਸ ਕਹਣ ਨੂੰ ਤੁਹਾਡਾ ਭਾਈਆ ਜਾਂ ਪੰਜਾਬ ਦੇ ਲੋਕ ਕੋਣ ਵਾਪਸ ਕਰੂ ਸਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਲਿਖਿਓ ਡੱਟ ਕੇ ਇਹਨੂੰ ਇਹ ਤਾਂ ਹੀ ਬੋਲਦਾ ਨਹੀਂ ਇਹਨਾਂ ਗੱਲਾਂ ਤੇ ਕਿਉਂਕਿ ਕੋਈ ਜਵਾਬ ਹੀ ਨਹੀਂ ਕਿੰਦਰ ਪਰਸੈਂਟੇਜ ਕਰੋ ਕਿੰਨਾ ਇਸ ਡੀਪੀ ਦਾ देखो पहले डेट टू जीडीपी पंजाब का हाईएस्ट है अब 52 के करीब है साठ में श्रीलंका है सर देखो तो सही मैं आपको समझाता हूं कि, कि किस तरीके से कर्जा बढ़ रहा है देखिए जब ये आए तो मैं कंफर्म करता हूं दो पचासी दो पचास था टू एटी दो लाख अस्सी हजार करोड़ रुपया कर्जा था साहब एक कितने साल ਇਹ 24 ਤੋਂ 25 ਸਾਲਾਂ ਦੇ ਵਿੱਚ 998 ਤੋਂ ਸ਼ੁਰੂ ਹੋਇਆ ਇਨ 25 ইয়ার্স ਹੀ ਲੋਨ অন ਪੰਜਾਬ ਉਸ 2 ਲੱਖ 80000 ਸਰ ਇਹ ਆਪਣੇ 5 ਸਾਲਾਂ ਦੇ ਵਿੱਚ 2.5 ਲੱਖ ਕਰੋੜ ਬਕਰ ਕਬਸ ਫਾਈਨੈਂਸ਼ੀਅਲ ਐਮਰਜੈਂਸੀ ਬਾਈ ਐਨੀ ਟਾਈਮ ਮਤਲਬ ਇਹ ਲੋਗ ਵਾਪਸ ਕਰਨਗੇ ਇਹਨਾਂ ਨੇ ਵਾਪਸ ਕੀ ਕਰਨਾ ਤੁਸੀਂ ਦੇਖੋ ਕਿ ਅੱਜ ਜਿਹੜਾ ਇਹ ਤਾਂ ਸੁਣਦੇ ਕੋ ਪਹਿਲੇ ਸਾਲ ਦਾ ਮੈਂ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਅਜੇ ਤੋ ਕਿਦਾਂ ਪਹਿਲਾ 올 دی ਆਰ ਕਨਸੀਲਡ ਦੇ ਹੈਵ ਕਨਸੀਲਡ ਮੋਰ ਐਂਡ ਰਿਵੀਲਡ ਲੈਸ ਇਸੇ ਤਰ੍ਹਾਂ ਇਹ ਲੋਕਾਂ ਦਾ ਬੇਫੂਕ ਬਣਾਉਂਦੇ ਆ ਇਹ ਦੱਸਦੇ ਹੀ ਨਹੀਂ ਕਿ ਕੈਨੀ ਪਲੀਜ਼ ਇਲੈਬਰੇਟ ਫਿੰਗਰਸ ਅਗੇਸ ਯਸ ਕੀ ਕਿ ਲੰਬ ਤੋਂ ਲੰਬ ਨਮਾਤਰ 25 ਸਾਲਾਂ ਚ 99 ਤੋਂ ਲੈ ਕੇ 2022 ਚ ਠੀਕ ਹੈ 24-25 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ 280 ਹਜ਼ਾਰ ਕਰੋੜ ਕਾਂਗਰਸ ਦੀ ਸਰਕਾਰ ਐਂਡ ਦੇ ਵਿੱਚ 20 ਹਜ਼ਾਰ ਕਰੋੜ ਸਾਲ ਦਾ ਚੜਾਉਣਾ ਤੇ ਅਕਾਲੀ ਦਾ 15 ਹਜ਼ਾਰ ਲਾਸਟ ਸਾਲ ਦੇ ਵਿੱਚ ਉਹ 32 ਹਜ਼ਾਰ ਕਰੋੜ ਚੜਾਗੇ ਸੀਗੇ ਸਾਨੂੰ ਮਾਰਨ ਲਈ ਇੰਟੈਂਸ਼ਨਲੀ ਫਿਰ ਵੀ 1.5 ਲੱਖ ਕਰੋੜ ਰਿਹਾ ਠੀਕ ਹੈ ਜੀ 1.80 ਉਹਨਾਂ ਦੇ ਹੋਇਆ ਤੇ 5 ਸਾਲਾਂ 'ਚ 22 ਲੱਖ 20 ਹਜ਼ਾਰ ਕਰੋੜ ਜਾ ਕੇ ਦੋਸਤ ਸਾਡਾ ਇਹ 2.99 ਹਜ਼ਾਰ ਇਹਨਾਂ ਦੀ ਆਪੀ ਉਹ ਹੈ 2 ਸਾਲਾਂ 'ਚ 99000 ਕਰੋ ਤੁਸੀਂ ਜੇ 45000 ਕਰੋੜ ਰੁਪਈਆ ਵੀ ਲਾਓ ਤੇ ਉਹਦੇ ਉੱਤੇ ਇਨਕ੍ਰੀਮੈਂਸ਼ਨ ਲਾਓ 2.5 ਲੱਖ ਕਰੋੜ ਰੁਪਈਆ ਸਾਰੇ 5 ਸਾਲਾਂ 'ਚ ਵਧਾ ਦੇਣਗੇ ਇਹ ਬੰਦਰਾਮ ਕਰਨਾ ਹੈ ਸੀ ਇਹ ਬੰਦਲਾਵਾ ਮੈਂ ਗਵਰਨਰ ਸਾਹਿਬ ਨੂੰ ਕੇ ਕੇ ਆਇਆ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ ਔਰ ਇਹ ਕਹਿ ਕੇ ਆਇਆ ਕਿ ਹੈ ਡਿਮਾਂਡਡ ਐਨ ਇੰਡੀਪੈਂਡੈਂਟ ਆਡਿਟ ਆਫ ਏਵੈਲੂਏਸ਼ਨ ਇੰਡੀਪੈਂਡੈਂਟ ऑडिट ऑफ इवैल्यूएशन थ्रू फाइनेंशियल एक्सपर्ट्स एंड सरदार रंजीत सिंह घुमन साहब जेडे प्रोफेसर ऑफ रेमिनेंस ने जिन्ना ने उन फोरवार्ड ਕੀਤਾ ਉਹਨਾਂ ਦੀਆਂ ਚਿੱਠੀਆਂ ਨਾਲ ਲਾ ਕੇ ਆਇਆ ਜਿਨ੍ਹਾਂ ਦੇ ਫਾਈਨੈਂਸ ਕਮਿਸ਼ਨ ਦੀ ਜਿਹੜੀ 73 ਅਮੈਂਡਮੈਂਟ 74 ਕਮੈਂਡਮੈਂਟ ਵੀ ਇਹ ਆ ਕਾਰਪੋਰੇਸ਼ਨ ਨੂੰ ਦੇਣਾ ਪੰਜੀ ਹੈ ਨਹੀਂ ਦੇਣ ਵੀ ਆ ਕਾਰਪੋਰੇਸ਼ਨ ਨੂੰ ਇਦਾਂ ਪੈਸੇ ਦੇਣੇ ਆ ਆ ਸਰਪੰਚਾਂ ਨੂੰ ਇਦਾਂ ਪੈਸੇ ਦੇਣੇ ਆ ਉਹ ਤਾਂ ਕਹਿਣਾ ਹੁੰਦਾ ਸੀ ਪਟੂ 25000 ਰੁਪਏ ਸਰਪੰਚ ਨੂੰ ਤੇ 10-10000 ਰੁਪਏ ਪਚਾਂ ਨੂੰ ਅਰੇ ਇਹ ਉਹਨਾਂ ਦੀਆਂ ਰეკਮੈਂਡੇਸ਼ਨਾਂ ਨੇ ਜਿਹੜੀਆਂ ਓਪਨਲੀ ਫਲਾਊਟਡ ਨੇ ਸਰ ਇਹ ਨਾਲ ਅਟੈਚ ਨੇ ਮੈਂ ਖਵਨੂ ਸਾਹਿਬ ਨੂੰ ਕਹਿ ਕੇ ਆਇਆ ਮੈਂ ਕਿਹਾ ਦਿਸ ਇਜ਼ ਆਲਰੇਡੀ ਅਨ ਇਰਰੀਪੇਅਬਲ ਡੈਮੇਜ ਐਂਡ ਫਾਈਨੈਂਸ਼ੀਅਲ ਐਮਰਜੈਂਸੀ ਇਹਦਾ ਰਿਜ਼ਲਟ ਕੀ ਆਉਂਦਾ ਇਹਦਾ ਰਿਜ਼ਲਟ ਆਉਂਦਾ ਹੈ ਕਿ ਪੰਜਾਬ ਦੇ ਲੋਕ ਸਾਰੇ ਕਿ ਪੈਸੇ ਮੋੜ ਕੇ ਇਨਡਾਇਰੈਕਟ ਟੈਕਸਸ ਮੋੜ ਲਿਓ ਉਹ ਜਿਹੜੇ ਇਨਡਾਇਰੈਕਟ ਟੈਕਸ ਵੀ ਨੇ ਉਹ 68000 ਕਰੋੜ ਰੁਪਏ ਹੋ ਗਏ ਸੀ ਅਗਲੇ ਸਾਲ 75 ਨੂਨ ਤੇ ਤੇਲ ਤੇ ਐਕਸਾਈਜ਼ ਡਿਊਟੀ ਤੇ ਇਹ ਕਹਿੰਦੇ ਜੀ ਉਹ ਤਾਂ ਸੈੱਟ ਲਾਉਂਦਾ ਕਿਉਂ ਅੱਧੇ ਤੁਸੀਂ ਲੈਂਦੇ ਨਹੀਂ ਇਹ ਸਰਵਸਟੈਕ ਸੁਣਦਾ ਤੇ ਤੁਸੀਂ ਲੈਂਦੇ ਹੋ ਜੀਐਸਟੀ ਹੁੰਦੀ ਹੈ ਤਾਂ ਤੁਸੀਂ ਅੱਧੇ ਲੈਂਦੇ ਹੋ ਹਰ ਚੀਜ਼ 'ਚ ਤੁਹਾਡਾ ਸ਼ੇਅਰ ਹੈ ਤੁਸੀਂ ਵਾਪਸ ਲੈਣੇ ਹੋ ਇਹ ਤਾਂ ਚੀਕਾ ਮਾਰਦੇ ਹੋ ਚੁੱ-ਚੁੱ ਨਾ ਜੀ ਇਹ ਤੁਸੀਂ ਲੈਂਦੇ ਹੋ ਇਹਦਾ ਰਿਜ਼ਲਟ ਬ੍ਰੋਕਨ ਪ੍ਰੋਮਿਸ ਇਸ ਕਿਹਜੋ ਸੁਪਨੇ ਦਿਖਾਏ ਸੀ ਜੋ ਮਾਇਆ ਜਾਲ ਪੁਣਿਆ ਸੀ ਮਾਇਆ ਜਾਲ ਹੁੰਦਾ ਨਾ ਕਿ ਬੰਦੇ ਨੂੰ ਪਤਾ ਹੀ ਲੱਗਦਾ ਇਸ ਤਰ੍ਹਾਂ ਜਾਜ ਫਸਦਾ ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ਲੀ ਸਫੀਸ਼ੀਐਂਟ ਹੋ ਜਾਾਂਗੇ ਇਹਨਾਂ ਦਾ ਸੁਪਰੀਮੋ ਕੇਦਰੀਵਾਲ 53000 ਕਰੋੜ ਰੁਪਏ ਕਹਿੰਦਾ ਮੈਂ ਜੇ ਚੁਭਾ ਕੇ ਚੱਲਿਆ ਪਹਿਲੇ ਮਹੀਨੇ 53000 ਕਰੋੜ ਰੁਪਏ 34 ਬਜਟ ਚੋਂ 20000 ਸੈਂਟ ਚੋਂ ਕਿੱਥੇ ਨੇ ਵੀ ਉਹ ਗੁਰੂ ਦੱਸ ਮੈਂ ਪੁੱਛਦਾ ਮੈਂ ਦੇਵ ਜਵਾਬ ਦੇਨੇ ਹੋ ਸੰਤਰਿਆਂ ਦਾ ਇਹੋ ਜਿਹੇ ਸਵਾਲਾਂ ਦੇ ਜਵਾਬ ਦੇਣਾ ਮੈਂ ਪੁੱਛਦਾ 1000 ਰੁਪਇਆ ਤੂਵੇਂ ਮੈਂ ਕਾ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ ਕਿੰਨੇ ਸਾਲੋਂ ਕੋਈ ਉਹ ਹੈ 36000 ਟੀਚਰਸ ਹਰੀ ਸ਼ਾਹੀ ਕਿੱਥੇ ਹਰੀ ਸ਼ਾਹੀ ਮੁੱਕੀ ਮਾਦੇ ਦੇ ਨਾਲ ਹੈ ਕਹਿੰਦੇ ਜੀ ਅੱਜ ਕੀ 9000 9000 ਨੂੰ ਹੀ ਨੌਕਰੀ ਤੇ 8000 ਡੈਰੋ ਅਜੀ ਮਨਰੇਕਾਰਾ ਡਬਲ ਮੰਗ ਰਿਹਾ ਉਹਨਾਂ ਕਿਸਾਨ ਅਜੀ 400 ਛੱਡਾ ਨਹੀਂ ਲੇਬਰ ਨੂੰ ਪਰ ਨੂੰ 200 ਤੋਂ 800 ਦਿਓ ਇਹਨਾਂ ਨੂੰ ਜਿਹੜਾ ਪਿਛਲਾ ਮੰਰੇਗਾ ਉਹਦੇ 35% ਦਿੱਤਾ ਲਈ ਹੋਲਡ ਪੈਨਸ਼ਨ ਸਕੀਮ ਨਾਊਂਸ ਕਰਦੀ ਪਿਓ ਵਾਲੀ ਕੈਬਨਟ ਦੇ ਪਾਸ ਕਰਦੀ ਉਹ ਵਾਹ ਉਹ ਤੇਰੇ ਉਹ ਵਾਹ ਤੇਰੇ ਫਰੇਬੀ ਆਤੀ ਹੈਂ ਬੱਲੇ ਨਹੀਂ ਤੇਲਾ ਕਰਦੀ ਮੇਲਾ ਮੇਲਾ ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਬੱਟ ਦੀੋਂ ਕੱਢ ਕੱਠ ਬਣ ਕੇ ਸਿੱਧੂ ਕੀ ਮਿਸਟਰ ਸਾਹਿਬ ਹੈ ਚੁਟਕਲੇ ਸੁਣਾਏਗਾ ਇਹ ਚੁਟਕਲੇ ਨਾਲ ਉੱਤਰ ਦੇਦਾ ਇਹ ਨੌਕਰ 올ਡ ਪੈਨਸ਼ਨ ਸਕੀਮ ਹਲੇ ਤੱਕ ਜਿਹੜੇ ਬੰਦੇ ਫੁੱਲ ਸਿੱਟਦੇ ਹੁੰਦੇ ਸੀ ਇਹਨਾਂ ਦੇ ਇੱਤਾ ਮਾਰਦੇ ਹੋ ਜਿੱਥੇ ਜਾਂਦਾ ਉਥੇ 1200 ਬੰਦੇ ਉਹਨੂੰ ਐਡਰੈਸ ਕਰਦਾ ਹੈ ਜਿਹੜੇ ਪਿੰਡ ਨੇ ਉਹ ਅਸਲਾ ਜ਼ਬਤ ਕਰਾਉਂਦੇ ਮੈਨੂੰ ਇਹ ਨਹੀਂ ਦੱਸਦਾ ਵੀ 6 ਲੱਖ ਦਾ ਜਹਾਜ ਜਿਹੜਾ ਥੂਈ ਥੱਲੇ ਲੈ ਰੱਖਿਆ ਉਹ ਕਿੰਨੀ ਕੀਮਤ ਹੈ ਭਾਈ ਉਹਦੀ ਤੁਹਾਡੀ ਕਿਹੜੀ ਅਕਾਉਂਟੇਬਿਲਟੀ ਹੈ ਤੁਹਾਡੀ ਕਿਹੜੀ ਟ੍ਰਾਂਸਪੇਰੈਂਸੀ ਹੈ ਇਹ ਲੋਕਾਂ ਦੇ ਪੈਸੇ ਨੇ ਤੇਰੇ ਨਹੀਂਗੇ ਮਿੱਤਰਾ ਤਮਾ ਲੋਕਾਂ ਦੇ ਪੈਸੇ ਮੇਰਾ ਤੇਰਾ ਕੋਈ ਕੋ ਨਹੀਂ ਹੈ ਠੀਕ ਹੈ ਤੂੰ ਬਸ ਇਹ ਲੋਕਾਂ ਦੇ ਪੈਸੇ ਹੈ ਨਾ ਜਿਹੜੇ ਤੂੰ ਖਰਚ ਰਿਆ ਤੂੰ ਤਾਂ ਪੱਤਰੇ ਵਾ ਕੇ ਪਾਰ ਜਾਏਗਾ ਲੋਕ ਪੈਸੇ ਦਿੰਦੇ ਫਿਰਨਗੇ ਫਾਈਨੈਂਸ਼ੀਅਲ ਐਮਰਜੈਂਸੀ ਲੋਕ ਉੱਤੇ ਫਿਰਨਗੇ ਸਭ ਤੋਂ ਵੱਧ ਤੋਾਕ ਜੰਮਦਾ ਨਾ ਤੇ 7 ਲੱਖ ਕਰੋੜ 7 ਲੱਖ ਦਾ ਆਪ ਕਰ ਜਾ ਉਹਦੇ ਸਿਰ ਤੇ ਸਮਝ ਜਾ ਜੇਬਸਟੇਟ ਨੰਬਰ 1 ਦੇ ਉੱਤੇ ਹੁੰਦਾ ਸੀਗਾ ਪਰ ਕੈਪੀਟਲ ਇਨਕਮ 'ਚ ਅੱਜ 15000 ਰੁਪਏ ਮਹੀਨਾ ਕ ਬਾਕੀ ਜਾਂਦੇ ਆ ਉੱਥੇ 5 ਲੱਖ ਰੁਪਏ ਮਹੀਨਾ ਕਰਾਉਂਦੇ 7 ਲੱਖ ਰੁਪਏ ਮਹੀਨਾ ਕਰਾਉਂਦੇ ਜਿਹੜੇ ਟਰਾਲੇ ਚ ਲਾਉਂਦੇ ਅਜੀ ਤੁਸੀਂ ਦੇਖੋ TADA ਫਰਾਂਸ ਕਿਸ਼ਨ ਦਾ ਦੱ ਦਿੱਤਾ ਇਹਨਾਂ ਨੇ ਗਾਲਾਂ ਕੱਢ ਦੇ ਪ੍ਰੋਫੈਸਰ ਚੰਕੀਆ ਤੇ ਹਰ ਬੰਦਾ ਘਰ ਦੇ ਦੇ ਉੱਤੇ ਅਜੀ ਪੈਨਸ਼ਨਾਂ ਖੋਲੀਆਂ ਲੋਕਾਂ ਦੀਆਂ ਪੈਨਸ਼ਨਾਂ ਖੋਲੀਆਂ ਆ ਸਾਰਾ ਲਿਖਿਆ ਇਹਨੇ ਟਕਾ ਕੇ ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਫਾਇਦਾ ਤੇਰਾ ਸ਼ੇਖ ਚਿੱਲੀ ਵੀ ਮਾਤ ਕਰਦਾ ਮਿੱਤਰਾ ਤੂੰ ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮਾ ਉਹ ਕਹਿੰਦੇ ਨੇ ਝੰਡਾ ਵਰਦਾਰਾ ਤਈ ਫਸਲਾਂ ਦੇ 35 ਮਿੰਟ ਗੱਲ ਵੈਲਕਮ ਹੁਣ ਫੇਰੇ ਮੈਂ ਉਹ ਥੋੜੇ ਸਰਕਾਰ ਚਲਾਉਣ ਵਾਲਿਆਂ ਦੇ ਥੋੜੇ ਨਾਲ ਵੱਡੇ ਨਾਰੀ ਨਹੀਂ ਦੇਖੇ ਮੈਂ ਤਾਂ ਹੁਣ ਦੇ ਜਵਾਬ ਤੋਂ ਸੋਸ ਸਵੇ ਚੱਕਦੀ ਹੈ ਸੈਂਟਰ ਦੀ ਸਰਕਾਰ 75000 ਕਰੋੜ ਵੀ ਤੂੰ ਉਹਨਾਂ ਨੂੰ ਇਹ ਕਹ ਵੀ ਐਸੈਂਸ਼ੀਅਲਸ ਜਿਹੜੇ ਨੇ ਤੂੰ ਕਹ ਦਾਲਾਂ ਚੱਕਾਂਗੇ ਜੀ ਕਿਹੜੀ ਦਾਲ ਚੱਕੀਂ ਦੱਸ ਮੱਕੀ ਅੱਧੇ ਰੇਟ ਤੇ ਨਹੀਂ ਚੱਕ ਉਹਨਾਂ ਦਾ ਐਸੈਂਸ਼ੀਅਲ ਸਾਨੂੰ ਤੁਸੀਂ ਵੰਦਿਆ ਭਾਈ ਸਟੇਟ ਨੂੰ ਵੰਦਿਆ ਤੁਸੀਂ ਸਾਨੂੰ ਇੰਨਾ ਕਹੋ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰਦੇ 1.75 ਹਜ਼ਾਰ ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇੰਪੋਰਟ ਕਰਦਾ ਦਾਲਾ ਇੰਪੋਰਟ ਕਰਦਾ ਭਾਈ ਤੁਸੀਂ ਨਾ ਇੰਪੋਰਟ ਕਰੋ ਜੀ ਸਾਥੋਂ ਲੈ ਅਸੀਂ ਤੁਹਾਡੀ ਸੇਵਾ ਕੀਤੀ ਦੋ ਤਿੰਨ ਦੇ ਜੇ ਕਿਸਾਨ ਵੀਰ ਨਹੀਂ ਮੰਨਦੇ ਤੂੰ ਕਹੇ ਭਾਈ ਸਰਕਾਰ ਅਸੀਂ ਅਸੀਂ ਕਰਾਂਗੇ ਸੈਂਟਰ ਨਾਲ ਕੀ ਕੀਤਾ ਤੁਸੀਂ ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਠੱਠੇ ਖੂਜ ਫੋਟਾ ਵੋਟ ਬੈਂਕ ਪੋਲਿਟਿਕਸ ਸਹੀ ਰੇ ਤੂੰ ਕੰਟਰੈਕਟ ਫਾਰਮਿੰਗ ਨੂੰ ਚੋਲ ਰਿਆ ਹੋਂ ਫਲਾਮ ਬਣਾ ਰਿਆ ਤੂੰ ਮੈਨੂੰ ਵੋਟਾਂ ਪਾ ਦੇ ਉਹ ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ ਹੈ ਤੈਨੂੰ ਲੋਕ ਅਜੇ ਪੜਨੇ ਪਾਉਣਗੇ ਮੱਛੀ ਮਾਰਕੀਟ ਬਣਾਦੀ ਤੁਸੀਂ ਲੈਗੇਸਲੇਚਰ ਦੀ ਗਰਮਾ ਖਤਮ ਕਰਤੀ ਤੇਰਾ ਮੁੰਡਾ ਹੈ ਤੇਰੀ ਬੀਬੀ ਹੈ ਤੂੰ ਸਮਗਲਰ ਹੋਇ ਤੂੰ ਫਲਾਣਾ ਇਹਦਾ ਪੰਜਾਬ ਦੇ ਦਾ ਉੱਤੇ ਆਉਂਗਾ 17 ਅਡਜਰਮੈਂਟ ਕਿੰਨੀ ਅਡਜਰਮੈਂਟ ਲੈ ਕਾ 17 departments what is the one policy that you have framed with budgetary allocations originally au punjab pe das kedi kedi policy banayi hai tu khod wala agriculture di policy kyunki budget 13000 crore da 9000 to utte subsidies ne 3000 crore rupiya tanhahan aallo puch ha ye padhe likhe 15 jawab de lokan da mooth banaana band kar ha ਤੂੰ ਤਾਂ ਉਹ ਦਵਾ ਮੀ ਦੇ ਸਕਿਆ ਵੀ ਤੂੰ ਮੇਰੇ ਕੋਲ ਆਇਆ ਸੀ ਆਫਰ ਲੈ ਲੋਕਰ ਤੋਂ ਮੋੜਾ ਚੱਕ ਲੈ ਕਿਸ ਨੂੰ ਭੱਜਪਾ ਕਹਿਣਾ ਮੈਂ ਨਹੀਂ ਕੰਮ ਕਰੀਂ ਕਿਸੇ ਤੇ ਹੋਰ ਉਂਗਲ ਚੱਕਦਾ ਫਿਰ ਦੇ ਕਾਰਵਾਈ ਕਰ ਅੰਦਰ ਦੇ ਦੇ ਫਰੋ ਉਹ ਤਾਂ ਤੈਨੂੰ ਉਗਰਾਹੀਆਂ ਕਰ ਰਹੀਆਂ ਹਾਂ ਹਾਂ ਜਿਹੜਾ ਲੈਜਿਸਲੇਟਿਵ ਡਿਸਫੰਕਸ਼ਨ ਹੈ ਲੈਜਿਸਲੇਚਰੀ ਕਰਮਾਂ ਖਤਮ ਹੋ ਚੁੱਕੀ ਹੈ ਇਹ ਅਨਸਵਾਦੀ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਐਮਐਲਏ ਹੁੰਦਾ ਕੀ ਹੈ ਐਮਐਲਏ ਕਾਨੂੰਨ ਬਣਾਉਣ ਵਾਸਤੇ ਆ ਗੱਦੇ ਚੈੱਕ ਕਰਨ ਵਾਸਤੇ ਨਹੀਂ ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ ਹਾਈ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ ਉਹਦਾ ਕਰਤਾਰ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਨਾਚ ਨਾ ਜਾਣੇ ਆਂਗਣ ਡੇੜਾ ਥੋੜਾ ਤਾਂ ਆਂਗਣ ਵਿੱਚ ਡੇੜਾ ਨਹੀਂ ਹੈ ਤੁਸੀਂ ਤਾਂ 나ੜੀ ਹੋ ਨਾੜੀ ਟੱਕਰ ਕੇ ਪੰਜਾਬ ਨੂੰ ਲੜੂੰਗਾ ਅੰਤ ਤੱਕ ਲੜੂੰਗਾ ਤੁਹਾਨੂੰ ਜਵਾਬਾਂ ਤੋਂ ਭੰਡਾਰ ਹੈ ਮੇਤੋਂ ਕੱਈ ਤੱਕ ਭਜੇਗਾ ਭਾਗ ਭਗਵੰਤ ਮਾਨ ਭਾਗ ਕੇ ਜਨਤਾ ਆਤੀ ਹੈ ਸਿੰਘਾਸਨ ਖਾਲੀਕਰ ਬੇਟਾ ਨਹੀਂ ਜੱਜ ਉਸੇ ਨਾਲ ਤੇ ਕਹਿ ਰਹੇ ਅਦਰ ਫਾਰਮਰਾਂ ਦੀ ਗੱਲ ਕਰ ਇਹ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਫਰਵਰੀ ਚਾ ਉਹ ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੂਸੇਕ ਦੇ ਦੇਖੋ ਕਿਤੇ ਕਿਤੇ ਝੂਠ ਮਾਰ ਕੇ ਭੱਜਲੇ ਨੇ ਯਾਰ ਭਾਈ ਮੈਂ ਕਹਿੰਦਾ ਲੋਨ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕੰਮ ਕਰਦੇ ਨੂੰ ਇਸ ਤੋਂ ਵੱਡੀ ਭਰਾਂਤ ਨਹੀਂ ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ ਲੋਕੋ ਕਿਉਂਕਿ ਤੁਸੀਂ ਰੇਤੇ ਦੀ ਟਰਾਲੀ 23000 ਰੁਪਏ ਦੀ ਵੇਚ ਰਹੇ ਹੋ ਜਿਹੜੀ ਚੱਗੀ ਚੰਗੀ ਦੇ ਟਾਈਮ ਦੇ ਉੱਤੇ 3000 ਦੀ ਵਿਕਦੀ ਸੀ ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ ਜਾਲੀ ਸ਼ਰਾਬ ਬਣਾ ਰਹੇ ਹੋ ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ ਦੱਸ 11 ਲਾਇਸੈਂਸ ਕਿਹਨੂੰ ਦਿੱਤੇ ਭਗਵੰਤ ਓਏ ਗੁਰੂ ਇਹ ਜਵਾਬ ਦੱਸ ਅਕੀਸਟ ਕੀਤੀ ਹੈ ਨਹੀਂ 13000 ਕਰੋੜ ਰੁਪਏ ਆਦਮ ਕਨਾ ਚੋਰਾਂ ਅਸ ਕਿੰਨੂ ਦਿੱਤੇ 13000 ਕਰੋੜ ਰੁਪਏ ਕੰਮ ਲਾਡੂ 45000 ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾਂ 2000 ਪੈਸੀ ਤੁਹਾਡਾ ਅੱਧੀ ਲਾਡੂ ਦੀ ਖਬਰ 30000 ਕਰੋੜ ਰੁਪਏ ਤਲੰਗਾਨਾ 3 ਕਰਨਾਟਕਾ ਤੁਹਾਡੇ ਸਰਖਾਫੇ ਪਰ ਲੱਗੇ ਆ ਓਏ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ ਗਿਰਵੀ ਰੱਖੀ ਜਾਓ ਏ ਤੇ ਲੋਕਾਂ ਤੋਂ ਲੁਕੋਈ ਜਾਓ ਨਹੀਂ ਕਿਉਂ ਸਰਦਾਰ ਰঞ্জੀਤ ਸਿੰਘ ਕੋ ਮੰਨੇ ਤੈਨੂੰ ਰეკਮੈਂਡ ਤੇਰੇ ਫਾਈਨੈਂਸ ਮਿਨਿਸਟਰ ਨੂੰ ਤੇ ਤੁਹਾਨੂੰ ਵੀ ਆਹ ਕੰਮ ਕਰੋ ਇਥੋਂ ਜਨਰੇਸ਼ਨ ਨੂੰ ਫੰਡ ਦੀ ਉਸ ਸਬਸਿਡੀਆਂ ਦਿਓ ਮੈਂ ਸਬਸਿਡੀਆਂ ਦੇ ਹੱਕ ਚਾਹ ਜਰੂਰ ਦਿਓ ਜਿਹੜੇ ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ ਮੈਨੂੰ ਕੀ ਲੋੜ ਐ 10 ਬਿਜਲੀ ਦੀ ਓਏ ਇਹਨਾਂ ਨੂੰ ਕੀ ਲੋੜ ਐ ਜਿਹੜੇ ਲੋਕ ਜ਼ਰੂਰਤਮੰਦ ਨੇ ਉਹ ਦਿਓ ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਲਕਾਨ ਨਹੀਂ ਕੀ ਅਨਟਾਰਗੇਟਡ ਸਬਸਿਡੀਆਂ ਦੇ ਜਿਨ